ਸਾਊਦੀ ਅਰਬ ਦੇ ਬਾਦਸ਼ਾਹ ਅਬਦੁੱਲਾ ਬਿਨ ਅਬਦੁੱਲਾ ਅਜ਼ੀਜ਼ ਦੀ ਅਮੀਰੀ ਕਿਸੇ ਤੋਂ ਲੁਕੀ ਨਹੀਂ ਸੀ। ਉਹਨਾਂ ਦੀ ਅਮੀਰੀ ਦੇ ਕਿੱਸੇ ਪੂਰੀ ਦੁਨੀਆ ਵਿੱਚ ਮਸ਼ਹੂਰ ਨੇ। ਆਪਣੀ ਬੇਟੀ ਦੇ ਵਿਆਹ ਵਿੱਚ ਅਬਦੁੱਲਾ ਅਜ਼ੀਜ਼ ਨੇ ਉਸ ਨੂੰ ਨਾ ਸਿਰਫ ਸੋਨੇ ਦੀ ਡਰੈਸ ਦਿੱਤੀ, ਬਲਕਿ ਸੋਨੇ ਦਾ ਬਣਿਆ ਬਾਥਰੂਮ ਵੀ ਗਿਫਟ ਕੀਤਾ। ਅਬਦੁੱਲਾ ਅਜ਼ੀਜ਼ ਦੁਨੀਆ ਦੇ ਅਮੀਰਾਂ ਦੀ ਸੂਚੀ ਵਿੱਚ 8ਵੇਂ ਸਥਾਨ ਤੇ ਆਉਂਦੇ ਸਨ। ਮੁਸਲਮਾਨਾਂ ਵਿੱਚੋਂ ਸਭ ਤੋਂ ਅਮੀਰ ਸਨ। 2011 ਵਿੱਚ ਇੱਕ ਮੈਗਜ਼ੀਨ ਨੇ ਅਬਦੁੱਲਾ ਅਜ਼ੀਜ਼ ਦੀ ਸੰਪਤੀ ਦੀ ਕੀਮਤ ਕਰੀਬ 21 ਬਿਲੀਅਨ ਅਮਰੀਕੀ ਡਾਲਰ ਦੱਸੀ ਸੀ। ਆਪਣੀ ਕੁੜੀ ਦੇ ਵਿਆਹ ਦੌਰਾਨ ਅਬਦੁੱਲਾ ਅਜ਼ੀਜ਼ ਨੇ 3 ਲੱਖ ਡਾਲਰ ਸਿਰਫ ਉਸ ਦੀ ਡਰੈਸ ਉੱਤੇ ਹੀ ਖਰਚ ਕਰ ਦਿੱਤੇ ਸਨ। ਜਦੋਂ ਸੋਨੇ ਦੀ ਡਰੈਸ ਨੂੰ ਦੇਖ ਕੇ ਉਹਨਾਂ ਦਾ ਮਨ ਨਹੀਂ ਭਰਿਆ ਤਾਂ ਉਹਨਾਂ ਨੇ ਸੋਨੇ ਦਾ ਬਾਥਰੂਮ ਤਿਆਰ ਕਰਵਾਇਆ ਅਤੇ ਉਸ ਨੂੰ ਆਪਣੀ ਬੇਟੀ ਦੇ ਦਹੇਜ ਵਿੱਚ ਦਿੱਤਾ। ਇਹ ਬਾਥਰੂਮ ਪਿਓਰ ਸੋਨੇ ਦਾ ਬਣਿਆ ਹੋਇਆ ਸੀ। ਬਾਥਰੂਮ ਦੇ ਬਾਹਰ ਲਿਖਿਆ ਹੋਇਆ ਸੀ "Golden Toilet."
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.